ਸੋ
ਖੇਡੋ ਬਾਈ, ਫੈਸਲਾ ਹੋ ਗਿਆ। ਉਹਨਾਂ ਨੇ ਚੈੱਕ ਕੀਤਾ ਜੀ, ਊਂ ਤੇ ਰਿਵਿਊ ਬੰਦ ਕੀਤੇ ਸੀ, ਪਰ ਫਿਰ ਵੀ ਤੁਹਾਡਾ ਇੱਕ ਪਿੰਡ ਦਾ ਮਸਲਾ, ਇੱਕ ਪਿੰਡ ਦਾ ਮੈਚ ਆ, ਉਹਦੀ ਕਰਕੇ ਉਹਨਾਂ ਨੇ ਰਿਵਿਊ ਚੈੱਕ ਕਰਿਆ ਤਸੱਲੀ ਨਾਲ ਪਲੇਅਰਾਂ ਨੇ, ਆਪਣੇ ਰੈਫਰੀਆਂ ਨੇ, ਫਿਰ ਇਹ ਫੈਸਲਾ ਦਿੱਤਾ ਜੀ, ਇਹ ਪ੍ਰਬੰਧਕ ਕਮੇਟੀ ਦਾ ਫੈਸਲਾ।
ਕਿਉਂਕਿ ਕਲੱਬ ਵਾਲਿਆਂ ਨੂੰ ਵੀ ਦੋਨੋਂ ਟੀਮਾਂ ਬਰਾਬਰ ਨੇ ਤੇ ਰੈਫਰੀਆਂ ਨੂੰ ਵੀ ਬਰਾਬਰ ਨੇ ਜੀ। ਬਾਬਿਆਂ ਦੀ ਯਾਦ ਚ ਮੇਲਾ ਹੈ, ਜਮਾਂ ਦੁੱਧੋਂ ਪਾਣੀ ਛਾਣਤਾ ਮੁੰਡਿਆਂ ਨੇ।
ਵੀਰੇ, ਜਿਹੜਾ ਰੈਫਰੀ ਨੇ ਫੈਸਲਾ ਦਿੱਤਾ ਵਾ ਅਟੱਲ ਆ ਯਾਰ, ਬਸ ਗੱਲ ਖਤਮ ਯਾਰ ਵੀਰੇ। ਓ ਯਾਰ ਵੀਰੇ, ਤੁਹਾਡੇ ਸਾਹਮਣੇ ਤਾਂ ਉਹ ਕਰਿਆ ਸੀ। ਤੁਸੀਂ ਮੇਲਾ ਖਰਾਬ ਕਰੀ ਜਾਂਦੇ ਯਾਰ ਵੀਰੇ ਯਾਰ।
ਬਾਈ ਜੀ, ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਰੈਫਰੀ ਜਿਹੜਾ ਇਹ ਵੀਰ ਕਹਿੰਦਾ ਵੀ ਰੈਫਰੀ ਰੀਪਲੇ ਲੈ ਸਕਦਾ, ਪ੍ਰਬੰਧਕ ਕਹਿੰਦੇ। ਬਾਈ ਜੀ, ਜਾਫੀ ਨੂੰ ਨੰਬਰ ਦਿੱਤਾ, ਕਹਿੰਦੇ ਪ੍ਰਬੰਧਕ ਕਹਿੰਦੇ ਵੀ ਸਾਰੇ ਰੈਫਰੀ ਰੀਪਲੇ ਲੈ ਸਕਦਾ ਤੇ ਰੈਫਰੀ ਨੇ ਸਾਰਿਆਂ ਨੇ ਬਾਅਦ ਚੋਂ ਦੇਖਿਆ। ਬਾਕੀ ਹੁਣ ਤੁਸੀਂ ਦੇਖ ਲਓ ਭਾਈ। ਮੰਨੀ ਗੋਲਡ ਜੀ। ਪ੍ਰਬੰਧਕ ਕਹਿੰਦੇ ਵੀ ਜੇ ਨਹੀਂ ਮੰਨਦੇ ਤਾਂ ਉਹ ਰੇਡ ਦੁਬਾਰੇ ਪਊਗੀ। ਇਹ ਭਾਈ ਹੁਣ ਪ੍ਰਧਾਨ ਨੇ ਕਿਹਾ, ਹਾਂਜੀ, ਇਹ ਕਹਿੰਦੇ ਅਸੀਂ ਨਿਬੇੜਨਾ ਭਾਈ, ਫਾਈਨਲ ਕਰਾਉਣਾ, ਬਾਈ ਬਣ ਕੇ ਦੇਖ ਲਓ। ਕਹਿੰਦੇ ਰੇਡ ਦੁਬਾਰੇ ਪਊ, ਨਹੀਂ ਫਿਰ ਸਾਡੇ ਹੱਥ ਖੜੇ ਨੇ ਭਾਈ, ਉਹਨਾਂ ਨੂੰ ਇੱਕ ਇਨਾਮ ਦੇ ਦਿਆਂਗੇ ਕਹਿੰਦੇ। ਵਾਹ ਜੀ ਵਾਹ, ਪਾਲ ਅਖਾੜੇ ਵਾਲਾ ਸਾਡਾ ਵੀਰ ਲਾਈਵ ਜੁੜਿਆ ਬੈਠਾ ਹੈ, ਵੱਡੇ ਮਾਨ ਕਰਦਾ, ਹੁਣ ਵੀ ਅਖਾੜੇ ਮੇਲਾ ਕਰਾਉਣਾ, ਬਾਬਾ ਸੁੱਖ ਰੱਖੇ। ਪਾਲ ਬਾਈ ਕਹਿੰਦਾ ਨਿਬੇੜੋ ਯਾਰ, ਬਹੁਤ ਟਾਈਮ ਹੋ ਗਿਆ।
ਲੋ ਵੀਰੇ, ਸਾਡਾ ਮੇਲਾ ਨਾ ਖਰਾਬ ਕਰੋ ਯਾਰ। ਵੀਰੇ, ਤੁਸੀਂ ਰੈਫਰੀ ਨੂੰ ਕਿਹਾ, ਅਸੀਂ ਰੈਫਰੀ ਨੂੰ ਕਹਿਤਾ। ਹੁਣ ਰੈਫਰੀ ਨੇ ਜਿੱਧਰ ਨੂੰ ਕਹਿਤਾ ਉਧਰ ਨੂੰ, ਹੁਣ ਤੁਸੀਂ ਫੇਰ ਨਹੀਂ ਮੰਨਦੇ। ਸਾਡੇ ਮੇਲੇ ਨੂੰ ਨਾ ਖਰਾਬ ਕਰੋ ਵੀਰਾ ਬੜਿਆ। ਤੁਸੀਂ ਦੱਸੋ ਕੀ ਚਾਹੁੰਦੇ ਹੋ? ਅਸੀਂ ਤਾਂ ਰੈਫਰੀ ਦੇ ਸਿਰ ਤੇ ਗੱਲ। ਬਾਈ ਜੇ ਰੇਡ ਪਾਉਣੀ ਹੈ ਪਾ ਲਓ, ਨਹੀਂ ਦੋਨੇ ਹੀ ਕੱਟ ਦੇਣੀ ਆ, ਬਸ ਗੱਲ ਖਤਮ ਯਾਰ। ਤੁਸੀਂ ਤਾਂ ਯਾਰ ਮਜ਼ਾਕ ਹੀ ਬਣਾ ਰੱਖਿਆ। ਰੇਡ ਪਾਉਣੀ ਹੈ ਪਾਓ, ਨਹੀਂ ਜਿਹਨੇ ਜਾਣਾ ਬਸ ਕੱਟ ਦਿਓ ਬਸ, ਦੋਨੇ ਕੱਟ ਦਿਓ ਬਸ ਯਾਰ। ਰੇਡ ਪਾਉਣੀ ਹੈ ਪਾਓ, ਨਹੀਂ ਦੋਨੇ ਕੱਟ ਦਿਓ। 5 ਮਿੰਟ ਦਿੱਤੇ ਵੀਰੇ, ਬਸ ਗੱਲ ਖਤਮ ਯਾਰ। ਬਾਕੀ ਬਾਹਰ ਆ ਜਾਓ ਮੇਰਾ ਵੀਰ, ਰੇਡ ਪਾਉਣੀ ਹੈ ਪਾਓ, ਨਹੀਂ ਟੀਮਾਂ ਦੋਨੇ ਹੀ ਕੱਟ ਦਿਓ ਬਸ। ਉਹਨੂੰ ਆਪਣਾ ਇਨਾਮ ਦੇ ਕੇ, ਜਿਹੜੀ ਰਹਿੰਦੀ ਹੈ 22 ਚ, ਉਹਨੂੰ ਬਸ ਇਨਾਮ ਦੇ ਕੇ ਬਸ ਨਿਬੇੜੋ ਯਾਰ। ਸਾਨੂੰ ਪ੍ਰਸ਼ਾਸਨ ਫੋਨ ਕਰੀ ਜਾਂਦਾ, ਤੁਸੀਂ ਯਾਰ ਹੱਦ ਕਰੀ ਪਈ ਆ। ਟਾਈਮ ਹੋ ਗਿਆ ਵੀਰੇ ਨਾਲੇ। ਬਸ ਅਸੀਂ ਇੱਕ ਟੀਮ ਨੂੰ ਇਨਾਮ ਦੇ ਦੇਣਾ, ਬਸ ਗੱਲ ਖਤਮ। ਅਸੀਂ ਇੱਕ ਉਹਨਾਂ ਨੂੰ ਪੁੱਛੋ ਜੇ ਰੇਡ ਪਾਉਂਦੇ, ਨਹੀਂ ਦੋਨੇ ਹੀ ਕੱਟਾਂਗੇ ਯਾਰ। ਫਿਰ ਦੋਨੇ ਕੱਟ ਦਿਓ ਜੇ ਨਹੀਂ ਖੇਡਣਾ ਵੀਰੇ ਉਹਨਾਂ ਨੇ। ਆ ਪ੍ਰਧਾਨ ਸਾਹਿਬ, ਦੋਨੇ ਹੀ ਕਟਾ ਦਿਓ ਬਸ ਟੀਮਾਂ, ਬਸ ਦੋਨੇ ਕੱਟ ਦਿਓ, ਫਿਰ ਉਹਨੂੰ ਆਪਾਂ ਬਾਈ ਦੇ ਕੇ ਬਸ ਇਨਾਮ ਦੇ ਦਿਓ ਬਸ। ਕਿਹਾ ਤਾਂ ਹੈਗਾ ਯਾਰ, ਹੁਣ ਮੰਨਦੇ ਨਹੀਂ ਵੀ ਉੱਥੋਂ ਮੈਚ ਚਾਲੂ ਕਰੋ, ਫੇਰ ਨਹੀਂ ਮੰਨਦੇ। ਹੈਲੋ ਹੈਲੋ ਵੀਰੇ, ਕੌਡੀ ਪਾ ਲਓ ਬਸ ਵੀਰੇ, ਡਿਸੀਜਨ ਹੀ ਆ ਬਸ, ਕੌਡੀ ਪਾ ਲਓ, ਕੌਡੀ ਪਾ ਲਓ। ਹਾਂ ਬਸ ਕੌਡੀ ਪਾਓ ਵੀਰੇ, ਬਸ ਇਹਨਾਂ ਦੀ ਕੌਡੀ ਬਣਦੀ ਆ, ਕੌਡੀ ਪਾਉਣਗੇ ਵੀਰੇ। ਹੁਣ ਯਾਰ ਤੁਸੀਂ ਇੱਕ ਪਾਸਾ ਤਾਂ ਚੱਲੋ ਯਾਰ, ਪਰ ਐਂ ਕਰ ਦੋ, ਰੈਫਰੀ ਵਿਚਾਰੇ ਪਾਗਲ ਆ ਨਾ, ਤੁਸੀਂ ਉਹਨਾਂ ਦਾ ਡਿਸੀਜਨ ਮੰਨਦੇ ਹੋ ਵੱਡੇ ਵੀਰੇ। ਕੋਈ ਨਹੀਂ ਯਾਰ ਵੀਰ, ਆਪਣੇ ਰੇਡ ਪਵਾ ਦਈਏ, ਬਾਹਰ ਰੇਡ ਪਵਾ ਲਓ। ਐਂ ਕਰੋ ਉਹਨਾਂ।
ਸਾਡੀ ਕੌਡੀ ਦਾ ਬਾਈ, ਇਹ ਨੰਬਰ ਸਾਨੂੰ ਮਿਲ ਗਿਆ ਕਿ ਨਹੀਂ? ਬਾਈ ਨਹੀਂ, ਰੌਲੇ ਵਾਲ ਦੀ ਕਾਹਤੋਂ ਪਊ ਬਾਈ ਯਾਰ।
ਵੀਰੇ, ਹੈਲੋ, ਹੈਲੋ। ਹੈਲੋ, ਹੈਲੋ, ਵੀਰੇ, ਗੱਲ ਸੁਣੋ। ਵੀਰੇ, ਵੀਰੇ, ਹੁਣ ਨਾ ਤੁਹਾਡੀ ਨਾ ਉਹਦੀ। ਵੀਰੇ, ਗੱਲ ਸੁਣੋ ਵੀਰੇ। ਓ ਵੀਰੇ, ਖੇਡਣਾ? ਰੈਫਰੀ ਕਿੱਥੇ ਆ? ਰੈਫਰੀ ਆ ਜਾ ਉਰੇ ਵੀਰੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪ੍ਰਧਾਨ, ਇੱਕ ਮਿੰਟ, ਇੱਕ ਮਿੰਟ ਪ੍ਰਧਾਨ। ਲੈ ਵੀ ਰੈਫਰੀ, ਤੂੰ ਡਿਸੀਜਨ ਦੇਣਾ, ਜਿੱਧਰ ਦੇ ਦੇਗਾ ਬਸ ਗੱਲ ਖਤਮ। ਚਾਹੇ ਖੇਡਣ ਨਾ ਖੇਡਣ, ਇਹਨਾਂ ਦੀ ਮਰਜ਼ੀ ਆ ਬਸ। ਤੁਸੀਂ ਬਸ ਗਾਂਹ ਨੂੰ ਕੰਨਾਂ ਨੂੰ ਹੱਥ ਲਾਤੇ ਤੁਸੀਂ ਯਾਰ। ਬਸ ਤੁਸੀਂ ਡਿਸੀਜਨ ਦਿਓ। ਹਾਂ, ਬਸ ਵੀਰਾ ਬਣਿਆ, 2 ਮਿੰਟਾਂ ਦੇ ਵਿੱਚ ਵਿੱਚ ਫੈਸਲਾ ਚਾਹੀਦਾ ਸਾਡੇ ਕੋਲ। ਜਿਹੜਾ ਰੈਫਰੀ ਨੇ ਡਿਸੀਜਨ ਲੈ ਲਿਆ ਵੀਰੇ, ਤੁਹਾਨੂੰ ਵੀ ਨਾ ਗੁੱਸਾ ਲੱਗੇ, ਤੁਹਾਨੂੰ ਵੀ ਨਾ ਗੁੱਸਾ ਲੱਗੇ, ਨਾ ਹੀ ਵੀਰੇ ਤੁਹਾਨੂੰ ਗੁੱਸਾ ਲੱਗੇ। ਜਿਹੜਾ ਰੈਫਰੀ ਨੇ ਡਿਸੀਜਨ ਦਿੱਤਾ ਖਤਮ। ਖੇਡਣਾ ਉਹਦੇ ਬਾਅਦ ਤੁਸੀਂ ਖੇਡਣਾ ਖੇਡੋ, ਨਹੀਂ ਖੇਡਣਾ ਤੁਹਾਡੀ ਮਰਜ਼ੀ ਹੈ। ਬਸ ਠੀਕ ਆ, ਓਕੇ। ਜਿਹੜਾ ਰੈਫਰੀ ਨੇ ਡਿਸੀਜਨ ਦਿੱਤਾ ਓਕੇ, ਬਸ ਓਕੇ। ਲੈ ਵੀਰੇ ਰੈਫਰੀ, ਰੈਫਰੀ ਵੀਰੇ ਜਾਓ, ਜਾਓ ਮੇਰਾ ਵੀਰ, ਡਿਸੀਜਨ ਲਓ। ਹੈਲੋ, ਹੈਲੋ ਵੀਰੇ, ਕੌਡੀ ਪਾ ਲਓ ਬਸ ਵੀਰੇ, ਡਿਸੀਜਨ ਹੀ ਆ ਬਸ, ਕੌਡੀ ਪਾ ਲਓ, ਕੌਡੀ ਪਾ ਲਓ। ਹਾਂ ਬਸ ਕੌਡੀ ਪਾਓ।